ਜੋ ਔਰਤਾਂ ਆਪਣੇ ਪਤੀ ਦਾ ਤਿਆਗ ਕਰਦੀਆਂ ਹਨ, ਉਹ ਜ਼ਰੂਰ ਸੁਣਨ। ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਸੰਸਾਰ ਦਾ ਸਭ ਤੋਂ ਅਨਮੋਲ ਤੇ ਖਾਸ ਰਿਸ਼ਤਾ ਹੁੰਦਾ ਹੈ। ਇਹ ਰਿਸ਼ਤਾ ਸਿਰਫ ਦੋ ਵਿਅਕਤੀਆਂ ਦੇ ਵਿੱਚ ਨਹੀਂ, ਬਲਕਿ ਵਿਸ਼ਵਾਸ, ਪ੍ਰੇਮ ਤੇ ਜ਼ਿੰਮੇਵਾਰੀ ਦਾ ਬੰਧਨ ਹੁੰਦਾ ਹੈ। ਰਿਸ਼ਤਾ ਤਾਂ ਹੀ ਮਜ਼ਬੂਤ ਰਹਿੰਦਾ ਹੈ ਜੇ ਦੋਨੋਂ ਇੱਕ ਦੂਜੇ ਦਾ ਸਾਥ ਨਿਭਾਉਣ ਤੇ ਸਾਰੇ ਹਾਲਾਤਾਂ 'ਚ ਇੱਕ ਦੂਜੇ ਦੇ ਨਾਲ ਖੜ੍ਹੇ ਰਹਿਣ। ਪਰ ਜੇਕਰ ਇਸ ਰਿਸ਼ਤੇ 'ਚ ਦੂਰੀ ਆ ਜਾਵੇ ਤਾਂ ਇਹ ਸਿਰਫ ਦੁੱਖ ਤੇ ਪਛਤਾਵਾ ਹੀ ਲਿਆਉਂਦਾ ਹੈ। ਅੱਜ ਇੱਕ ਇਹੋ ਜਿਹੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੋ ਪਤੀ ਪਤਨੀ ਦੇ ਰਿਸ਼ਤੇ ਨੂੰ ਇੱਕ ਨਵੀਂ ਨਜ਼ਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰੇਗੀ। ਇਹ ਕਹਾਣੀ ਉਹਨਾਂ ਔਰਤਾਂ ਤੇ ਮਰਦਾਂ ਲਈ ਇੱਕ ਸੁਨੇਹਾ ਹੋਵੇਗੀ ਜੋ ਆਪਣੇ ਜੀਵਨ ਸਾਥੀ ਨੂੰ ਖਾਸ ਮਹੱਤਵ ਨਹੀਂ ਦਿੰਦੇ। ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਚਰਚਾ ਕਰਾਂਗੇ ਜੋ ਹਰ ਵਿਆਹੇ ਔਰਤ ਤੇ ਮਰਦ ਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਕਈ ਵਾਰ ਅਜਿਹਾ ਦੇਖਿਆ ਜਾਂਦਾ ਹੈ ਕਿ ਕੁਝ ਔਰਤਾਂ ਆਪਣੇ ਪਤੀ ਤੋਂ ਕਿਸੇ ਨਾ ਕਿਸੇ ਬਹਾਨੇ ਦੂਰੀ ਬਣਾਏ ਰੱਖਦੀਆਂ ਹਨ। ਇਹੋ ਜਿਹੀ ਸਥਿਤੀ 'ਚ ਉਹ ਸਿਰਫ ਉਹਨਾਂ ਦੇ ਰਿਸ਼ਤੇ ਲਈ ਨਹੀਂ, ਬਲਕਿ ਉਹਨਾਂ ਦੇ ਪੂਰੇ ਜੀਵਨ ਲਈ ਘਾਤਕ ਹੋ ਸਕਦਾ ਹੈ। ਇਹੋ ਜਿਹੀਆਂ ਔਰਤਾਂ ਜੋ ਆਪਣੇ ਪਤੀ ਤੋਂ ਦੂਰ ਰਹਿੰਦੀਆਂ ਹਨ ਤੇ ਉਹਨਾਂ ਦਾ ਤਿਆਗ ਕਰ ਦਿੰਦੀਆਂ ਹਨ, ਅਕਸਰ ਆਪਣੀ ਜ਼ਿੰਦਗੀ 'ਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਇਹ ਪਛਤਾਵਾ ਉਹਨਾਂ ਦੀ ਪੂਰੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ। ਦੋਸਤੋ, ਇਹ ਕਹਾਣੀ ਉਹਨਾਂ ਪਤਨੀਆਂ ਲਈ ਚੇਤਾਵਨੀ ਹੈ ਜੋ ਇਸ ਤਰ੍ਹਾਂ ਦੇ ਵਿਵਹਾਰ ਨਾਲ ਆਪਣੇ ਰਿਸ਼ਤੇ ਨੂੰ ਖਤਰੇ ਵਿੱਚ ਪਾਉਂਦੀਆਂ ਹਨ। ਹੁਣ ਸਵਾਲ ਇਹ ਹੈ ਕਿ ਪਤੀ ਪਤਨੀ ਦਾ ਇਕੱਠੇ ਰਹਿਣਾ ਜ਼ਰੂਰੀ ਹੈ? ਕਿ ਉਹਨਾਂ ਦੇ ਰਿਸ਼ਤੇ ਲਈ ਇਹ ਜ਼ਰੂਰੀ ਹੈ? ਇਸ ਪ੍ਰਸ਼ਨ ਦਾ ਜਵਾਬ ਅਸੀਂ ਇੱਕ ਕਥਾ ਰਾਹੀਂ ਜਾਣਾਂਗੇ। ਦੋਸਤੋ, ਸਾਡੇ ਨਾਲ ਇਸ ਵੀਡੀਓ ਦੇ ਆਖਰ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਸ ਤਰ੍ਹਾਂ ਦਾ ਸੁਣਨ ਵਿੱਚ ਆਉਂਦਾ ਹੈ ਕਿ ਕੁਝ ਔਰਤਾਂ ਆਪਣੇ ਪਤੀ ਦਾ ਬੁਰਾ ਭਲਾ ਕਰਦੀਆਂ ਹਨ, ਖਰੀਆਂ ਖੋਟੀਆਂ ਸੁਣਾਉਂਦੀਆਂ ਹਨ ਤੇ ਉਹਨਾਂ ਦਾ ਅਪਮਾਨ ਕਰਦੀਆਂ ਹਨ। ਇਹੋ ਜਿਹੀਆਂ ਔਰਤਾਂ ਨੂੰ ਸਮਝਣਾ ਚਾਹੀਦਾ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਦਾ ਵਿਵਹਾਰ ਨਾ ਸਿਰਫ ਉਹਨਾਂ ਦੇ ਪਤੀ ਨੂੰ ਬਲਕਿ ਉਹਨਾਂ ਦੇ ਖੁਦ ਦੇ ਜੀਵਨ ਨੂੰ ਵੀ ਬਰਬਾਦ ਕਰ ਸਕਦਾ ਹੈ। ਮਧੂਪੁਰ ਨਾਂ ਦੇ ਨਗਰ ਦੇ ਨੇੜੇ ਸੰਘਣਾ ਜੰਗਲ ਸੀ। ਜੰਗਲ ਦੇ ਵਿਚਕਾਰ ਇੱਕ ਛੋਟਾ ਜਿਹਾ ਤਲਾਬ ਸੀ। ਤਲਾਬ ਦਾ ਪਾਣੀ ਇੰਨਾ ਸਾਫ਼ ਸੀ ਕਿ ਉਸ ਵਿੱਚ ਅਸਮਾਨ ਦੀ ਪਰਛਾਵੀਂ ਸਾਫ਼ ਦਿਖਾਈ ਦਿੰਦੀ ਸੀ। ਤਲਾਬ ਦੇ ਚਾਰੇ ਪਾਸੇ ਛੋਟੇ-ਛੋਟੇ ਦਰਖਤ ਸਨ, ਜਿਸ ਤੇ ਪੰਛੀ ਘੁੰਮਦੇ ਫਿਰਦੇ ਰਹਿੰਦੇ ਸੀ ਤੇ ਉਹਨਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸਨ। ਤਲਾਬ ਦੇ ਨੇੜੇ ਇੱਕ ਛੋਟਾ ਜਿਹਾ ਮਿੱਟੀ ਦਾ ਘਰ ਸੀ। ਉਸ ਘਰ 'ਚ ਕਿਸਾਨ ਰਹਿੰਦਾ ਸੀ।
ਜਿਸ ਦਾ ਨਾਮ ਸੀ ਧਰਮਪਾਲ। ਉਸ ਦੀ ਪਤਨੀ ਗੌਰੀ ਤੇ ਦੋ ਬੱਚੇ ਉਸ ਨਾਲ ਰਹਿੰਦੇ ਸਨ। ਉਹਨਾਂ ਦਾ ਇੱਕ ਪੁੱਤ ਤੇ ਇੱਕ ਧੀ ਸੀ। ਗੌਰੀ ਆਪਣੇ ਰੂਪ ਕਰਕੇ ਪੂਰੇ ਇਲਾਕੇ ਵਿੱਚ ਪ੍ਰਸਿੱਧ ਸੀ। ਉਹ ਇੰਨੀ ਸੋਹਣੀ ਸੀ ਕਿ ਜੇਕਰ ਕੋਈ ਅਣਜਾਣ ਵਿਅਕਤੀ ਵੀ ਘਰੇ ਆਉਂਦਾ ਤੇ ਉਸ ਦੀ ਇੱਕ ਝਲਕ ਦੇਖ ਲੈਂਦਾ ਤਾਂ ਉਹ ਗੌਰੀ ਤੇ ਮੋਹਿਤ ਹੋ ਜਾਂਦਾ ਸੀ। ਇੱਕ ਦਿਨ ਦੀ ਗੱਲ ਹੈ, ਸੂਰਜ ਡੁੱਬ ਚੁੱਕਿਆ ਸੀ ਤੇ ਅਸਮਾਨ 'ਚ ਸਿਤਾਰੇ ਚਮਕ ਰਹੇ ਸੀ। ਵਾਤਾਵਰਣ ਵਿੱਚ ਸ਼ਾਂਤੀ ਸੀ ਤੇ ਪੂਰਾ ਪਿੰਡ ਗੂੜ੍ਹੀ ਨੀਂਦ ਵਿੱਚ ਡੁੱਬਿਆ ਹੋਇਆ ਸੀ। ਪਰ ਇਸ ਸ਼ਾਂਤ ਰਾਤ 'ਚ ਧਰਮਪਾਲ ਆਪਣੇ ਘਰੋਂ ਬਾਹਰ ਨਿਕਲਿਆ ਤੇ ਜੰਗਲ ਵੱਲ ਚੱਲਣ ਲੱਗਿਆ। ਉਹ ਰਾਤ ਦਾ ਤੀਸਰਾ ਪਹਿਰ ਸੀ। ਧਰਮਪਾਲ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਖੁਸ਼ੀ ਸੀ। ਉਹ ਤੇਜ਼ ਕਦਮਾਂ ਨਾਲ ਜੰਗਲ ਵੱਲ ਵਧਦਾ ਜਾ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਕੁਝ ਖਾਸ ਮਿਲਣ ਵਾਲਾ ਹੋਵੇ। ਸੰਘਣਾ ਦਰਖਤਾਂ ਵਿੱਚੋਂ ਲੰਘਦੇ ਹੋਏ ਉਹ ਤਲਾਬ ਦੇ ਨੇੜੇ ਪਹੁੰਚ ਜਾਂਦਾ ਹੈ। ਉੱਥੇ ਉਸ ਨੂੰ ਦੂਰੋਂ ਇੱਕ ਝੌਂਪੜੀ ਦਿਖਾਈ ਦਿੰਦੀ ਹੈ। ਧਰਮਪਾਲ ਝੌਂਪੜੀ ਦੇ ਨੇੜੇ ਪਹੁੰਚਿਆ। ਝੌਂਪੜੀ ਦੇ ਬਾਹਰ ਇੱਕ ਸੋਹਣੀ ਔਰਤ ਖੜ੍ਹੀ ਸੀ, ਜਿਸ ਦਾ ਨਾਮ ਸੀ ਸੁਮਨ। ਸੁਮਨ ਨੂੰ ਦੇਖਦੇ ਹੀ ਧਰਮਪਾਲ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ। ਸੁਮਨ ਨੇ ਧਰਮਪਾਲ ਨੂੰ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ, "ਸੁਆਮੀ, ਅੱਜ ਐਨੀ ਦੇਰ ਕਿਉਂ ਕਰ ਦਿੱਤੀ? ਮੈਂ ਤੁਹਾਡਾ ਇੱਕ ਘੰਟੇ ਤੋਂ ਇੰਤਜ਼ਾਰ ਕਰ ਰਹੀ ਹਾਂ। ਮੈਨੂੰ ਲੱਗਿਆ ਕਿ ਅੱਜ ਤੁਸੀਂ ਨਹੀਂ ਆਓਗੇ, ਇਸ ਲਈ ਮੈਂ ਜਾਣ ਹੀ ਵਾਲੀ ਸੀ ਤਾਂ ਮੈਨੂੰ ਕਿਸੇ ਦੇ ਆਉਣ ਦੀ ਆਹਟ ਸੁਣਾਈ ਦਿੱਤੀ। ਮੈਂ ਦੇਖਿਆ ਕਿ ਤੁਸੀਂ ਆ ਰਹੇ ਹੋ ਤੇ ਮੈਂ ਇੱਥੇ ਰੁਕ ਗਈ।" ਧਰਮਪਾਲ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਅੱਜ ਮੇਰੀ ਪਤਨੀ ਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਉਸ ਨੂੰ ਸੁਲਾ ਰਿਹਾ ਸੀ। ਉਸਨੇ ਮੈਨੂੰ ਕਿਹਾ ਕਿ ਉਸ ਨੂੰ ਪਤਾ ਨਹੀਂ ਅੱਜ ਨੀਂਦ ਕਿਉਂ ਨਹੀਂ ਆ ਰਹੀ ਸੀ। ਉਸ ਦੇ ਸੌਣ ਤੋਂ ਬਾਅਦ ਹੀ ਮੈਂ ਤੇਰੇ ਕੋਲ ਆਇਆ ਹਾਂ।" ਸੁਮਨ ਨੇ ਧਰਮਪਾਲ ਦੀ ਗੱਲ ਸੁਣ ਕੇ ਕਿਹਾ, "ਸੁਆਮੀ, ਮੈਂ ਸਮਝਦੀ ਹਾਂ, ਪਰ ਅਗਲੀ ਵਾਰ ਇੰਨੀ ਦੇਰੀ ਨਾ ਕਰਿਓ। ਮੈਨੂੰ ਇੱਥੇ ਇੰਤਜ਼ਾਰ ਕਰਦੇ ਹੋਏ ਬਹੁਤ ਸਮਾਂ ਹੋ ਗਿਆ ਹੈ।" ਧਰਮਪਾਲ ਜੋ ਆਪਣੀ ਪਤਨੀ ਗੌਰੀ ਨੂੰ ਧੋਖੇ 'ਚ ਰੱਖਦਾ ਸੀ, ਉਹ ਰੋਜ਼ ਸੁਮਨ ਨਾਲ ਲੁਕ-ਲੁਕ ਕੇ ਮਿਲਣ ਆਉਂਦਾ ਸੀ। ਉਧਰ ਸੁਮਨ ਵੀ ਆਪਣੇ ਪਤੀ ਨੂੰ ਧੋਖਾ ਦੇ ਕੇ ਧਰਮਪਾਲ ਨੂੰ ਮਿਲਣ ਆਉਂਦੀ ਸੀ। ਜਦ ਪਤੀ ਪਤਨੀ ਵਿੱਚ ਭਾਵਨਾਤਮਕ ਤੇ ਸਰੀਰਕ ਦੂਰੀ ਆ ਜਾਂਦੀ ਹੈ ਤਾਂ ਉਹਨਾਂ ਦਾ ਰਿਸ਼ਤਾ ਟੁੱਟਣ ਲੱਗਦਾ ਹੈ। ਇਹ ਸਿਰਫ ਉਹਨਾਂ ਦੇ ਜੀਵਨ ਨੂੰ ਹੀ ਨਹੀਂ, ਬਲਕਿ ਉਹਨਾਂ ਦੇ ਬੱਚਿਆਂ ਤੇ ਸਮਾਜ ਨੂੰ ਵੀ ਪ੍ਰਭਾਵਿਤ ਕਰਦਾ ਹੈ। ਇਸ ਤਰ੍ਹਾਂ ਉਹ ਦੋਨੋਂ ਆਪਣੇ ਜੀਵਨ ਸਾਥੀ ਨੂੰ ਧੋਖਾ ਦੇ ਕੇ ਇੱਕ ਦੂਜੇ ਨੂੰ ਮਿਲਣ ਆਏ। ਉਹਨਾਂ ਦਾ ਇਹ ਸਿਲਸਿਲਾ ਕਾਫੀ ਲੰਬੇ ਸਮੇਂ ਤੱਕ ਚੱਲਦਾ ਰਿਹਾ। ਮੈਂ ਤੁਹਾਨੂੰ ਇਹ ਦੱਸਣ ਵਾਲੀ ਹਾਂ ਕਿ ਜੋ ਔਰਤ ਆਪਣੇ ਪਤੀ ਨੂੰ ਧੋਖੇ ਵਿੱਚ ਰੱਖਦੀ ਹੈ ਤੇ ਜੋ ਮਰਦ ਆਪਣੀ ਔਰਤ ਨੂੰ ਧੋਖੇ ਵਿੱਚ ਰੱਖਦਾ ਹੈ, ਉਸ ਦੇ ਨਾਲ ਕੀ ਹੁੰਦਾ ਹੈ। ਤਾਂ ਚਲੋ ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ, ਨਹੀਂ ਤਾਂ ਬਾਅਦ 'ਚ ਤੁਹਾਨੂੰ ਪਛਤਾਉਣਾ ਪਵੇਗਾ।
ਦੋਸਤੋ, ਇੰਦਰ ਲੋਕ ਦਾ ਵਾਤਾਵਰਣ ਬੜਾ ਹੀ ਸ਼ਾਂਤ ਸੀ। ਅਸਮਾਨ ਵਿੱਚ ਤਾਰੇ ਟਿਮਟਿਮਾ ਰਹੇ ਸੀ ਤੇ ਬੜੀ ਹੀ ਸੋਹਣੀ ਹਵਾ ਚੱਲ ਰਹੀ ਸੀ। ਇੰਦਰ ਲੋਕ ਦੇ ਮਹਿਲ ਵਿੱਚ ਦੇਵਰਾਜ ਇੰਦਰ ਆਪਣੇ ਸਿੰਘਾਸਨ ਤੇ ਬਿਰਾਜਮਾਨ ਸੀ। ਉਹਨਾਂ ਦੇ ਚਾਰੇ ਪਾਸੇ ਦਿਵਯ ਪ੍ਰਕਾਸ਼ ਫੈਲਾ ਹੋਇਆ ਸੀ। ਉਸੇ ਸਮੇਂ ਆਕਾਸ਼ 'ਚੋਂ ਗਰੁੜ ਮਹਾਰਾਜ ਤੇਜ਼ ਗਤੀ ਨਾਲ ਉੱਡਦੇ ਹੋਏ ਨਾਰਾਇਣ ਨਾਰਾਇਣ ਦਾ ਜਾਪ ਕਰਦੇ ਹੋਏ ਇੰਦਰਲੋਕ ਪਹੁੰਚੇ। ਗਰੁੜ ਨੇ ਦੇਵਰਾਜ ਇੰਦਰ ਨੂੰ ਪ੍ਰਣਾਮ ਕੀਤਾ ਤੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਦੇਵਰਾਜ, ਮੈਂ ਪ੍ਰਿਥਵੀ ਲੋਕ ਤੋਂ ਵਾਪਸ ਆ ਰਿਹਾ ਹਾਂ ਤੇ ਉੱਥੇ ਮੈਨੂੰ ਇੱਕ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਜਿਸ ਨੇ ਮੇਰੇ ਮਨ 'ਚ ਕਈ ਸਵਾਲ ਪੈਦਾ ਕਰ ਦਿੱਤੇ। ਕਿਰਪਾ ਕਰਕੇ ਮੇਰੇ ਇਹਨਾਂ ਪ੍ਰਸ਼ਨਾਂ ਦਾ ਉੱਤਰ ਦਿਓ। ਦੇਵਰਾਜ ਇੰਦਰ ਨੇ ਗਰੁੜ ਨੂੰ ਪਿਆਰ-ਪੂਰਵਕ ਦੇਖਿਆ ਤੇ ਕਿਹਾ, ਗਰੁੜ, ਤੂੰ ਇੰਨਾ ਚਿੰਤਿਤ ਕਿਉਂ ਹੈ? ਕੀ ਗੱਲ ਹੈ ਜੋ ਤੈਨੂੰ ਪਰੇਸ਼ਾਨ ਕਰ ਰਹੀ ਹੈ? ਗਰੁੜ ਨੇ ਵੀ ਨਿਮਰਤਾਪੂਰਵਕ ਕਿਹਾ, ਹੇ ਦੇਵਿੰਦਰ, ਜਦ ਮੈਂ ਪ੍ਰਿਥਵੀ ਲੋਕ ਤੇ ਘੁੰਮ ਰਿਹਾ ਸੀ ਤਾਂ ਮੈਂ ਇੱਕ ਅਨੋਖਾ ਦ੍ਰਿਸ਼ ਦੇਖਿਆ। ਇੱਕ ਔਰਤ ਜੋ ਆਪਣੇ ਪਤੀ ਤੇ ਦੋ ਬੱਚਿਆਂ ਦੇ ਨਾਲ ਰਹਿੰਦੀ ਸੀ, ਉਸਨੇ ਰਾਤ ਦੇ ਸਮੇਂ ਆਪਣੇ ਪਤੀ ਤੇ ਬੱਚਿਆਂ ਨੂੰ ਧੋਖਾ ਦਿੱਤਾ। ਉਹ ਆਪਣੇ ਪਤੀ ਨੂੰ ਸਵਾ ਕੇ ਜੰਗਲ 'ਚ ਇੱਕ ਝੌਂਪੜੀ ਦੇ ਨੇੜੇ ਖੜੀ ਕਿਸੇ ਮਰਦ ਦਾ ਇੰਤਜ਼ਾਰ ਕਰ ਰਹੀ ਸੀ। ਦੂਜੇ ਪਾਸੇ ਇੱਕ ਮਰਦ ਵੀ ਜੋ ਆਪਣੇ ਪਰਿਵਾਰ ਦਾ ਮੁਖੀਆ ਸੀ, ਆਪਣੀ ਪਤਨੀ ਤੇ ਬੱਚਿਆਂ ਨੂੰ ਧੋਖਾ ਦੇ ਕੇ ਉਸ ਜੰਗਲ ਤੋਂ ਹੁੰਦੇ ਹੋਏ ਉਸ ਝੌਂਪੜੀ ਤੱਕ ਪਹੁੰਚਿਆ। ਮੈਂ ਦੇਖਿਆ ਕਿ ਉਹ ਔਰਤ ਤੇ ਮਰਦ ਆਪਸ 'ਚ ਮਿਲ ਕੇ ਸਮਾਂ ਬਿਤਾ ਰਹੇ ਸੀ। ਇਹ ਸਭ ਦੇਖ ਕੇ ਮੇਰਾ ਮਨ ਵਿਚਲਿਤ ਹੋ ਗਿਆ। ਗਰੁੜ ਨੇ ਅੱਗੇ ਕਿਹਾ, ਹੇ ਦੇਵਰਾਜ, ਮੈਂ ਇਹ ਸਮਝਣ ਵਿੱਚ ਅਸਮਰਥ ਹਾਂ ਕਿ ਉਹ ਔਰਤ ਤੇ ਮਰਦ ਜੋ ਆਪਣੇ ਜੀਵਨ ਸਾਥੀ ਤੇ ਬੱਚਿਆਂ ਨੂੰ ਧੋਖਾ ਦੇ ਰਹੇ ਸੀ, ਉਹਨਾਂ ਦੀ ਜ਼ਿੰਦਗੀ ਦਾ ਕੀ ਪਰਿਣਾਮ ਹੋਵੇਗਾ। ਹੇ ਦੇਵਰਾਜ ਇੰਦਰ, ਇਹ ਕਲਯੁਗ ਦਾ ਪ੍ਰਭਾਵ ਹੈ ਜਾਂ ਮਨੁੱਖ ਦੇ ਮਨ ਦੀ ਦੁਰਲਭਤਾ? ਕਿਰਪਾ ਕਰਕੇ ਮੇਰੇ ਪ੍ਰਸ਼ਨਾਂ ਦਾ ਜਵਾਬ ਦਿਓ। ਦੇਵਰਾਜ ਇੰਦਰ ਨੇ ਗਰੁੜ ਦੀ ਗੱਲ ਧਿਆਨਪੂਰਵਕ ਸੁਣੀ ਤੇ ਉਸ ਨੂੰ ਸ਼ਾਂਤ ਰਹਿਣ ਦਾ ਸੰਕੇਤ ਦਿੰਦੇ ਹੋਏ ਕਿਹਾ, ਹੇ ਗਰੁੜ, ਤੁਸੀਂ ਇੰਨੇ ਚਿੰਤਿਤ ਕਿਉਂ ਹੋ? ਇਹ ਕਲਯੁਗ ਹੈ ਤੇ ਇਸ ਵਿੱਚ ਇਸ ਤਰ੍ਹਾਂ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਕਲਯੁਗ 'ਚ ਮਨੁੱਖ ਆਪਣੇ ਸਵਾਰਥ, ਇੱਛਾਵਾਂ ਤੇ ਵਾਸਨਾਵਾਂ ਦੇ ਅਧੀਨ ਹੋ ਜਾਂਦਾ ਹੈ ਤੇ ਇਹ ਉਸਦੇ ਪਤਨ ਦਾ ਮੁੱਖ ਕਾਰਨ ਹੈ। ਦੇਵਰਾਜ ਇੰਦਰ ਨੇ ਅੱਗੇ ਕਿਹਾ, ਤੁਹਾਡੇ ਪ੍ਰਸ਼ਨ ਬਹੁਤ ਹੀ ਮਹੱਤਵਪੂਰਨ ਹਨ। ਉਹ ਨਾ ਸਿਰਫ ਮਾਨਵ ਜਾਤੀ ਲਈ ਬਲਕਿ ਉਹਨਾਂ ਦੇ ਨੈਤਿਕ ਮੁੱਲਾਂ ਲਈ ਵੀ ਜ਼ਰੂਰੀ ਹੈ। ਹੁਣ ਤੂੰ ਆਪਣੇ ਪ੍ਰਸ਼ਨ ਸਪਸ਼ਟ ਰੂਪ ਨਾਲ ਪੁੱਛ, ਮੈਂ ਉਹਨਾਂ ਦੇ ਜਵਾਬ ਦੇਣ ਲਈ ਤਿਆਰ ਹਾਂ। ਤਾਂ ਗਰੁੜ ਨੇ ਕਿਹਾ, ਦੇਵਰਾਜ ਇੰਦਰ, ਮੇਰੇ ਮਨ 'ਚ ਦੋ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ ਹੈ ਕਿ ਇਹੋ ਜਿਹੀਆਂ ਔਰਤਾਂ ਜੋ ਆਪਣੇ ਪਤੀ ਨੂੰ ਆਪਣੇ ਤੋਂ ਦੂਰ ਰੱਖਦੀਆਂ ਹਨ, ਉਹਨਾਂ ਦੀ ਜ਼ਿੰਦਗੀ ਦੇ ਕੀ ਪਰਿਣਾਮ ਨਿਕਲਦੇ ਹਨ? ਕੀ ਇਸ ਤਰ੍ਹਾਂ ਕਰਨਾ ਉਹਨਾਂ ਦੇ ਲਈ ਪਾਪ ਹੈ? ਦੂਜਾ ਪ੍ਰਸ਼ਨ ਹੈ ਕਿ ਇਹੋ ਜਿਹੀਆਂ ਕਿਹੜੀਆਂ 3 ਗਲਤੀਆਂ ਹਨ ਜੋ ਔਰਤਾਂ ਅਣਜਾਣੇ 'ਚ ਕਰ ਲੈਂਦੀਆਂ ਹਨ ਤੇ ਉਹਨਾਂ ਦੇ ਕਾਰਨ ਉਹਨਾਂ ਨੂੰ ਪੂਰੀ ਜ਼ਿੰਦਗੀ ਪਛਤਾਉਣਾ ਪੈਂਦਾ ਹੈ। ਕਿਰਪਾ ਕਰਕੇ ਇਹਨਾਂ ਦੋਵਾਂ ਪ੍ਰਸ਼ਨਾਂ ਦਾ ਜਵਾਬ ਦਿਓ। ਦੇਵਰਾਜ ਇੰਦਰ ਗਰੁੜ ਵੱਲ ਦੇਖਦੇ ਹੋਏ ਬੋਲੇ, ਹੇ ਗਰੁੜ, ਤੁਹਾਡੇ ਪ੍ਰਸ਼ਨਾਂ ਦਾ ਜਵਾਬ ਮੈਂ ਵਿਸਥਾਰਪੂਰਵਕ ਦੇਵਾਂਗਾ, ਪਰ ਧਿਆਨ ਰੱਖਣਾ ਇਹ ਸਿਰਫ ਔਰਤਾਂ ਦੇ ਲਈ ਨਹੀਂ ਬਲਕਿ ਮਰਦਾਂ ਲਈ ਵੀ ਹੈ। ਪਤੀ ਪਤਨੀ ਦੇ ਸੰਬੰਧਾਂ ਵਿੱਚ ਸੰਤੁਲਨ ਤੇ ਸਮਝ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਇਹਨਾਂ ਵਿੱਚੋਂ ਕੋਈ ਇੱਕ ਆਪਣੇ ਫਰਜ਼ਾਂ ਤੇ ਜ਼ਿੰਮੇਵਾਰੀਆਂ ਨੂੰ ਭੁੱਲ ਗਿਆ ਤਾਂ ਨਤੀਜਾ ਦੋਵਾਂ ਲਈ ਖਤਰਨਾਕ ਹੋ ਸਕਦਾ ਹੈ। ਹੁਣ ਮੈਂ ਤੇਰੇ ਪ੍ਰਸ਼ਨਾਂ ਦਾ ਜਵਾਬ ਦੇਵਾਂਗਾ, ਪਰ ਧਿਆਨਪੂਰਵਕ ਸੁਣੀਂ ਤੇ ਇਸ ਨੂੰ ਮਾਨਵ ਜਾਤੀ ਦੇ ਕਲਿਆਣ ਲਈ ਉਪਯੋਗ 'ਚ ਲਿਆਵੀਂ। ਦੇਵਰਾਜ ਇੰਦਰ ਗਰੁੜ ਦੀ ਜਿਗਿਆਸਾ ਦੇਖ ਕੇ ਮੁਸਕਰਾਏ ਤੇ ਬੋਲੇ, ਹੇ ਗਰੁੜ, ਤੂੰ ਜੋ ਪ੍ਰਸ਼ਨ ਪੁੱਛਿਆ ਹੈ ਇਹ ਸਿਰਫ ਤੇਰਾ ਹੀ ਨਹੀਂ ਬਲਕਿ ਪੂਰੀ ਮਾਨਵ ਜਾਤੀ ਲਈ ਖਾਸ ਹੈ। ਕਲਯੁਗ 'ਚ ਇਹ ਆਮ ਹੈ ਕਿ ਔਰਤ ਤੇ ਮਰਦ ਆਪਣੀ ਮਰਿਆਦਾ ਭੁੱਲ ਕੇ ਗਲਤ ਰਸਤੇ ਤੇ ਚਲੇ ਜਾਂਦੇ ਹਨ। ਪਤੀ ਪਤਨੀ ਦੇ ਰਿਸ਼ਤੇ 'ਚ ਜਦੋਂ ਇੱਕ ਦੂਜੇ ਦਾ ਸਨਮਾਨ ਤੇ ਪ੍ਰੇਮ ਨਹੀਂ ਰਹਿੰਦਾ, ਤਦ ਦੋਨੋਂ ਆਪਣੇ ਫਰਜ਼ਾਂ ਤੋਂ ਭਟਕ ਜਾਂਦੇ ਹਨ। ਮੈਂ ਤੇਰੇ ਪ੍ਰਸ਼ਨਾਂ ਦਾ ਜਵਾਬ ਇੱਕ ਕਹਾਣੀ ਰਾਹੀਂ ਦਿੰਦਾ ਹਾਂ, ਇਸ ਨੂੰ ਧਿਆਨਪੂਰਵਕ ਸੁਣੀਂ। ਇੱਕ ਸਮੇਂ ਦੀ ਗੱਲ ਹੈ, ਇੱਕ ਨਗਰ ਸੀ ਜਿਸ ਦਾ ਨਾਮ ਸੀ ਸਿੱਧੂਪੁਰ। ਉੱਥੇ ਇੱਕ ਧਨਵਾਨ ਵਪਾਰੀ ਰਹਿੰਦਾ ਸੀ ਜਿਸ ਦਾ ਨਾਮ ਸੀ ਸੁਧਾਕਰ। ਸੁਧਾਕਰ ਬਹੁਤ ਹੀ ਮਿਹਨਤੀ ਸੀ ਤੇ ਆਪਣੀ ਬੁੱਧੀ ਨਾਲ ਉਸਨੇ ਬਹੁਤ ਧਨ ਇਕੱਠਾ ਕਰ ਲਿਆ ਸੀ। ਉਹ ਕਿਸਾਨਾਂ ਤੋਂ ਘੱਟ ਕੀਮਤ ਤੇ ਅਨਾਜ ਖਰੀਦਦਾ ਤੇ ਵੱਡੇ ਵਪਾਰੀਆਂ ਨੂੰ ਉੱਚੀ ਕੀਮਤਾਂ ਤੇ ਵੇਚਦਾ ਸੀ। ਇਸ ਤਰ੍ਹਾਂ ਨਾਲ ਉਸ ਦੀ ਜਾਇਦਾਦ ਦਿਨ ਪ੍ਰਤੀ ਦਿਨ ਵੱਧਦੀ ਗਈ। ਸੁਧਾਕਰ ਦਾ ਇੱਕ ਪੁੱਤ ਸੀ ਜਿਸ ਦਾ ਨਾਮ ਅਰੁਣ ਸੀ। ਸੁਧਾਕਰ ਤੇ ਉਸ ਦੀ ਪਤਨੀ ਆਪਣੇ ਪੁੱਤ ਅਰੁਣ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਪਰ ਇਸੇ ਪਿਆਰ ਕਰਕੇ ਉਹਨਾਂ ਨੇ ਉਸ ਨੂੰ ਬਚਪਨ 'ਚ ਬਹੁਤ ਜ਼ਿਆਦਾ ਖੁੱਲ੍ਹ ਦੇ ਰੱਖੀ ਸੀ। ਅਰੁਣ ਜੋ ਚਾਹੁੰਦਾ ਸੀ ਉਹ ਕਰਦਾ ਸੀ, ਉਸ ਨੂੰ ਕਿਸੇ ਚੀਜ਼ ਲਈ ਮਨ੍ਹਾ ਨਹੀਂ ਕੀਤਾ ਜਾਂਦਾ ਸੀ। ਕਹਿੰਦੇ ਹਨ ਜ਼ਿਆਦਾ ਆਜ਼ਾਦੀ ਇਨਸਾਨ ਨੂੰ ਵਿਗਾੜ ਦਿੰਦੀ ਹੈ। ਅਰੁਣ ਦੇ ਨਾਲ ਵੀ ਇਹ ਹੋਇਆ ਤੇ ਉਹ ਗਲਤ ਸੰਗਤ ਵਿੱਚ ਪੈ ਗਿਆ। ਉਸਨੇ ਜੂਆ ਖੇਡਣਾ ਤੇ ਵੈਸ਼ਵਾਵਾਂ ਕੋਲ ਜਾਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਹ ਆਪਣੇ ਪਿਓ ਦਾ ਧਨ ਬਰਬਾਦ ਕਰਨ ਲੱਗਿਆ। ਗਰੁੜ ਨੇ ਪੁੱਛਿਆ, ਹੇ ਦੇਵਰਾਜ, ਅਰੁਣ ਨੇ ਇਸ ਤਰ੍ਹਾਂ ਕਿਉਂ ਕੀਤਾ? ਕੀ ਉਸਦੇ ਮਾਪਿਓ ਨੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਤਾਂ ਇੰਦਰ ਨੇ ਜਵਾਬ ਦਿੱਤਾ, ਹੇ ਗਰੁੜ, ਸੁਧਾਕਰ ਤੇ ਉਸਦੀ ਪਤਨੀ ਨੇ ਆਪਣੇ ਪੁੱਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਦ ਇੱਕ ਵਿਅਕਤੀ ਗਲਤ ਸੰਗਤ ਵਿੱਚ ਪੈ ਜਾਂਦਾ ਹੈ ਤਾਂ ਫਿਰ ਉਸ ਨੂੰ ਸਹੀ ਰਸਤੇ ਤੇ ਲਿਆਉਣਾ ਬਹੁਤ ਔਖਾ ਹੋ ਜਾਂਦਾ ਹੈ।
ਅਰੁਣ ਨੇ ਆਪਣੇ ਮਾਂ-ਪਿਓ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ। ਉਸਨੇ ਆਪਣੀ ਮਾਂ ਨੂੰ ਝੂਠ ਬੋਲ ਕੇ ਧਨ ਲੈਣਾ ਸ਼ੁਰੂ ਕਰ ਦਿੱਤਾ ਤੇ ਇਸ ਨੂੰ ਜੂਏ 'ਚ ਹਾਰ ਜਾਂਦਾ ਸੀ। ਜੂਆ ਤੇ ਵੈਸ਼ਵਾਵਾਂ ਦੇ ਚੱਕਰ 'ਚ ਉਹ ਆਪਣੀਆਂ ਇੱਛਾਵਾਂ ਦਾ ਗੁਲਾਮ ਬਣ ਗਿਆ। ਹੇ ਗਰੁੜ, ਇਸ ਕਥਾ ਉਹਨਾਂ ਮਾਂ-ਪਿਓ ਦੇ ਲਈ ਇੱਕ ਚੇਤਾਵਨੀ ਹੈ ਜੋ ਆਪਣੇ ਬੱਚਿਆਂ ਨੂੰ ਅਨੁਸ਼ਾਸਨ 'ਚ ਨਹੀਂ ਰੱਖਦੇ। ਜਦ ਵਪਾਰੀ ਸੁਧਾਕਰ ਨੂੰ ਇਹ ਪਤਾ ਲੱਗਿਆ ਕਿ ਉਸਦਾ ਪੁੱਤ ਅਰੁਣ ਜੂਆ ਖੇਡਣ, ਨਸ਼ਾ ਕਰਨ ਤੇ ਵੈਸ਼ਵਾਵਾਂ ਕੋਲ ਜਾਣ ਲੱਗਿਆ ਹੈ, ਤਾਂ ਉਹ ਬਹੁਤ ਪਰੇਸ਼ਾਨ ਹੋ ਗਿਆ। ਉਸਨੇ ਸੋਚਿਆ ਕਿ ਹੁਣ ਮੇਰਾ ਪੁੱਤ ਮੇਰੀ ਮਿਹਨਤ ਦੀ ਕਮਾਈ ਗਈ ਸਾਰੀ ਜਾਇਦਾਦ ਬਰਬਾਦ ਕਰ ਰਿਹਾ ਹੈ। ਇਸ ਦਾ ਖਰਚਾ ਦਿਨ-ਬ-ਦਿਨ ਵੱਧਦਾ ਜਾ ਰਿਹਾ ਹੈ। ਜੇਕਰ ਇਸ ਨੂੰ ਰੋਕਿਆ ਨਾ ਗਿਆ ਤਾਂ ਇਹ ਸਭ ਕੁਝ ਖਤਮ ਕਰ ਦੇਵੇਗਾ। ਸੁਧਾਕਰ ਨੇ ਸੋਚਿਆ ਕਿ ਅਰੁਣ ਦਾ ਵਿਆਹ ਕਰਵਾ ਦੇਣਾ ਚਾਹੀਦਾ ਹੈ। ਉਸਨੇ ਮਨ ਹੀ ਮਨ ਵਿਚਾਰ ਕੀਤਾ, ਜਦ ਵਿਆਹ ਜਾਵੇਗਾ ਤਾਂ ਘਰ 'ਚ ਉਸਦੀ ਪਤਨੀ ਆ ਜਾਵੇਗੀ ਤੇ ਉਹ ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡ ਦੇਵੇਗਾ। ਫਿਰ ਉਹ ਵੈਸ਼ਵਾ ਕੋਲ ਨਹੀਂ ਜਾਵੇਗਾ। ਇਸ ਸੋਚ ਦੇ ਨਾਲ ਸੁਧਾਕਰ ਨੇ ਇੱਕ ਧਨਵਾਨ ਸੇਠ ਦੀ ਧੀ ਮੋਹਿਨੀ ਨਾਲ ਆਪਣੇ ਪੁੱਤ ਦਾ ਰਿਸ਼ਤਾ ਤੈਅ ਕਰ ਦਿੱਤਾ। ਮੋਹਿਨੀ ਰੂਪਵਤੀ ਹੋਣ ਦੇ ਨਾਲ-ਨਾਲ ਗੁਣਵਾਨ ਤੇ ਨੇਕ ਦਿਲ ਔਰਤ ਸੀ। ਕੁਝ ਹੀ ਸਮਾਂ ਬਾਅਦ ਅਰੁਣ ਤੇ ਮੋਹਿਨੀ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਅਰੁਣ ਦਾ ਵਿਵਹਾਰ ਬਦਲਣ ਲੱਗਿਆ। ਮੋਹਿਨੀ ਦੀ ਸੁੰਦਰਤਾ ਤੇ ਉਸਦੇ ਗੁਣਾਂ ਨੇ ਅਰੁਣ ਨੂੰ ਆਪਣੇ ਵੱਲ ਆਕਰਸ਼ਿਤ ਕਰ ਲਿਆ। ਹੁਣ ਉਸਨੇ ਵੈਸ਼ਵਾ ਕੋਲ ਜਾਣਾ ਛੱਡ ਦਿੱਤਾ ਸੀ ਤੇ ਹੁਣ ਘਰੇ ਹੀ ਰਹਿਣ ਲੱਗਾ ਸੀ। ਕੁਝ ਸਮੇਂ ਤੱਕ ਸਭ ਕੁਝ ਠੀਕ ਚੱਲਦਾ ਰਿਹਾ। ਮੋਹਿਨੀ ਨੇ ਆਪਣੀਆਂ ਚੰਗਿਆਈਆਂ ਨਾਲ ਅਰੁਣ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ, ਪਰ ਸਮੇਂ ਦਾ ਚੱਕਰ ਕਿਸੇ ਦੇ ਲਈ ਨਹੀਂ ਰੁਕਦਾ। ਅਰੁਣ ਦੇ ਮਾਪਿਓ ਬੁੱਢੇ ਹੋ ਚੁੱਕੇ ਸੀ। ਇੱਕ ਦਿਨ ਉਹ ਦੋਨੋਂ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਅਰੁਣ ਤੇ ਧਿਆਨ ਰੱਖਣ ਵਾਲਾ ਕੋਈ ਨਹੀਂ ਬਚਿਆ ਸੀ। ਮੋਹਿਨੀ ਦੇ ਨਾਲ ਰਹਿੰਦੇ ਹੋਏ ਅਰੁਣ ਨੇ ਵੈਸ਼ਵਾ ਕੋਲ ਜਾਣਾ ਤਾਂ ਛੱਡ ਦਿੱਤਾ, ਪਰ ਉਸ ਨੂੰ ਜੂਏ ਦੀ ਲਤ ਲੱਗ ਗਈ ਸੀ। ਇਹ ਆਦਤ ਹੌਲੀ-ਹੌਲੀ ਉਸ ਨੂੰ ਬਰਬਾਦੀ ਵੱਲ ਲੈ ਗਈ। ਉਹ ਜੂਏ 'ਚ ਆਪਣੀਆਂ ਸਾਰੀਆਂ ਜਾਇਦਾਦ ਹਾਰ ਗਿਆ, ਜੋ ਜਾਇਦਾਦ ਉਸਦੇ ਪਿਓ ਨੇ ਸਾਲਾਂ ਦੀ ਮਿਹਨਤ ਨਾਲ ਇਕੱਠੀ ਕੀਤੀ ਸੀ, ਕੁਝ ਹੀ ਸਮੇਂ ਵਿੱਚ ਖਤਮ ਹੋ ਗਈ। ਹੁਣ ਅਰੁਣ ਦੇ ਕੋਲ ਨਾ ਤਾਂ ਪੈਸਾ ਸੀ ਤੇ ਨਾ ਹੀ ਕੋਈ ਹੁਨਰ। ਉਹ ਪੂਰੀ ਤਰ੍ਹਾਂ ਕੰਗਾਲ ਹੋ ਗਿਆ। ਮੋਹਿਨੀ ਨੇ ਇੱਕ ਦਿਨ ਉਸ ਨੂੰ ਕਿਹਾ, ਹੁਣ ਤਾਂ ਸਾਡੇ ਕੋਲ ਖਾਣ ਲਈ ਵੀ ਕੁਝ ਨਹੀਂ ਬਚਿਆ। ਕਿਰਪਾ ਕਿਤੇ ਨੌਕਰੀ ਲੱਭ ਲਵੋ ਤਾਂ ਜੋ ਸਾਡਾ ਗੁਜ਼ਾਰਾ ਹੋ ਸਕੇ। ਪਰ ਕਹਿੰਦੇ ਹਨ ਕਿ ਮਨੁੱਖ ਦਾ ਗਿਆਨ ਹੀ ਉਸਦੀ ਪਹਿਚਾਣ ਹੁੰਦੀ ਹੈ। ਜੇਕਰ ਕੋਈ ਵਿਅਕਤੀ ਰਾਜਾ ਦੇ ਕੋਲ ਨੌਕਰੀ ਮੰਗਣ ਜਾਂਦਾ ਹੈ ਤਾਂ ਰਾਜਾ ਉਸ ਤੋਂ ਸਭ ਤੋਂ ਪਹਿਲਾਂ ਇਹ ਪੁੱਛਦਾ ਹੈ ਕਿ ਉਸਦੇ ਕੋਲ ਕਿਹੜਾ ਹੁਨਰ ਹੈ, ਕਿੰਨੀ ਯੋਗਤਾ ਹੈ। ਜੇਕਰ ਵਿਅਕਤੀ ਦੇ ਕੋਲ ਕੋਈ ਹੁਨਰ ਨਹੀਂ ਹੈ ਤਾਂ ਉਸ ਨੂੰ ਬੇਕਾਰ ਸਮਝ ਕੇ ਉੱਥੋਂ ਭਜਾ ਦਿੱਤਾ ਜਾਂਦਾ ਹੈ।
ਅਰੁਣ ਦੇ ਕੋਲ ਕੋਈ ਹੁਨਰ ਨਹੀਂ ਸੀ। ਉਸਨੇ ਆਪਣਾ ਸਾਰਾ ਸਮਾਂ ਤੇ ਤਾਕਤ ਜੂਆ ਖੇਡਣ ਤੇ ਗਲਤ ਕੰਮਾਂ ਵਿੱਚ ਬਰਬਾਦ ਕਰ ਦਿੱਤੀ ਸੀ। ਹੁਣ ਉਹ ਆਪਣੇ ਪਰਿਵਾਰ ਲਈ ਭੋਜਨ ਤੱਕ ਜੁਟਾਉਣ 'ਚ ਅਸਮਰੱਥ ਹੋ ਗਿਆ ਸੀ। ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਔਖਾ ਸਮਾਂ ਸੀ। ਦੇਵਰਾਜ ਇੰਦਰ ਨੇ ਗਰੁੜ ਨੂੰ ਕਿਹਾ, ਅਰੁਣ ਨੇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਰਬਾਦ ਕਰ ਲਿਆ ਤੇ ਕਿਵੇਂ ਉਹ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਕਰ ਸਕਿਆ। ਉਸਦੇ ਇੱਕ ਪੁੱਤ ਤੇ ਇੱਕ ਧੀ ਸੀ। ਸਮੇਂ ਦੇ ਨਾਲ ਉਹ ਦੋਨੋਂ ਵਿਆਹ ਦੇ ਯੋਗ ਹੋ ਗਏ। ਹੁਣ ਉਹਨਾਂ ਦਾ ਵਿਆਹ ਕਰਨਾ ਸੀ, ਪਰ ਵਿਆਹ ਲਈ ਧਨ ਦਾ ਕਿਤੋਂ ਵੀ ਇੰਤਜ਼ਾਮ ਨਹੀਂ ਹੋ ਰਿਹਾ ਸੀ। ਘਰ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਦਾਣੇ-ਦਾਣੇ ਲਈ ਮੁਹਤਾਜ ਹੋਣਾ ਪੈ ਗਿਆ। ਅਰੁਣ ਆਪਣੀ ਜ਼ਿੰਦਗੀ ਦੇ ਉਸ ਮੋੜ ਤੇ ਪਹੁੰਚ ਚੁੱਕਾ ਸੀ ਜਿੱਥੇ ਸਿਰਫ ਪਛਤਾਵਾ ਤੇ ਨਿਰਾਸ਼ਾ ਹੀ ਬਚਦੀ ਹੈ। ਉਸ ਦਾ ਸਰੀਰ ਪੂਰੀ ਤਰ੍ਹਾਂ ਕਮਜ਼ੋਰ ਤੇ ਬੇਕਾਰ ਹੋ ਗਿਆ ਸੀ। ਦੋਸਤੋ, ਇੱਕ ਦਿਨ ਅਰੁਣ ਆਪਣੀ ਪਤਨੀ ਮੋਹਨੀ ਦੇ ਕੋਲ ਜਾਂਦਾ ਹੈ। ਉਹ ਆਪਣੀ ਇੱਛਾ ਦੀ ਪੂਰਤੀ ਲਈ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੋਹਿਨੀ ਨੇ ਉਸ ਨੂੰ ਸ਼ਾਂਤ ਤੇ ਗੰਭੀਰ ਸਵਰ ਵਿੱਚ ਕਿਹਾ, ਹੇ ਸੁਆਮੀ, ਸੰਸਾਰ 'ਚ ਇਨਸਾਨ ਦਾ ਸਭ ਤੋਂ ਵੱਡਾ ਸੁੱਖ ਸਿਰਫ ਕਾਮ ਵਾਸਨਾ ਨਹੀਂ ਹੁੰਦੀ। ਅਸਲੀ ਸੁੱਖ ਦੂਜਿਆਂ ਦੀ ਮਦਦ ਕਰਨਾ ਤੇ ਇੱਕ ਨੇਕ ਜ਼ਿੰਦਗੀ ਜਿਉਣ 'ਚ ਵੀ ਹੁੰਦੀ ਹੈ। ਜੋ ਲੋਕ ਆਪਣੀ ਵਾਸਨਾ 'ਚ ਅੰਨ੍ਹੇ ਹੋ ਜਾਂਦੇ ਹਨ, ਉਹ ਬਰਬਾਦ ਹੋ ਜਾਂਦੇ ਹਨ ਤੇ ਇਹ ਤੁਹਾਡੇ ਨਾਲ ਵੀ ਹੋਇਆ ਹੈ। ਮੋਹਿਨੀ ਨੇ ਅੱਗੇ ਕਿਹਾ, ਹੁਣ ਮੈਂ ਤੁਹਾਨੂੰ 3 ਖਾਸ ਗਲਤੀਆਂ ਬਾਰੇ ਦੱਸਣਾ ਚਾਹੁੰਦੀ ਹਾਂ। ਇਹ ਉਹ ਗਲਤੀਆਂ ਹਨ ਜੋ ਲੋਕ ਅਣਜਾਣੇ 'ਚ ਕਰ ਬੈਠਦੇ ਹਨ ਤੇ ਬਾਅਦ ਵਿੱਚ ਜ਼ਿੰਦਗੀ ਭਰ ਪਛਤਾਉਂਦੇ ਹਨ। ਇਹਨਾਂ ਨੂੰ ਧਿਆਨ ਨਾਲ ਸੁਣੋ ਤੇ ਸਮਝੋ। ਨੰਬਰ 1, ਜੋ ਲੋਕ ਆਪਣੀ ਜ਼ਿੰਦਗੀ ਦੇ ਸ਼ੁਰੂਆਤੀ ਦਿਨਾਂ 'ਚ ਚੰਗੀ ਸਿੱਖਿਆ ਤੇ ਹੁਨਰ ਨੂੰ ਮਹੱਤਵ ਨਹੀਂ ਦਿੰਦੇ, ਇਹੋ ਜਿਹੇ ਲੋਕ ਆਪਣੇ ਕਰੀਅਰ ਤੇ ਜ਼ਿੰਦਗੀ 'ਚ ਅਨੇਕ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ। ਜੇਕਰ ਤੁਸੀਂ ਆਪਣੀ ਜਵਾਨੀ 'ਚ ਕੋਈ ਕਲਾ ਸਿੱਖ ਲਈ ਹੁੰਦੀ ਤਾਂ ਜਾਂ ਗਿਆਨ ਪ੍ਰਾਪਤ ਕਰ ਲਿੱਤਾ ਹੁੰਦਾ ਤਾਂ ਅੱਜ ਇਹ ਹਾਲਾਤ ਨਾ ਹੁੰਦੀ। ਇਹੀ ਗਲਤੀ ਤੁਹਾਨੂੰ ਜ਼ਿੰਦਗੀ ਭਰ ਪਰੇਸ਼ਾਨ ਕਰਦੀ ਹੈ। ਨੰਬਰ 2, ਕੰਮ ਟਾਲਣ ਦੀ ਆਦਤ। ਦੂਜੀ ਗਲਤੀ ਇਹ ਹੈ ਕਿ ਜੋ ਲੋਕ ਕੰਮ ਟਾਲਣ ਦੀ ਆਦਤ ਬਣਾ ਲੈਂਦੇ ਹਨ ਤੇ ਜਵਾਨੀ ਦੇ ਦਿਨਾਂ 'ਚ ਆਲਸ ਕਰਦੇ ਹਨ ਤੇ ਸਮੇਂ ਦਾ ਸਹੀ ਉਪਯੋਗ ਨਹੀਂ ਕਰਦੇ, ਤਾਂ ਭਵਿੱਖ 'ਚ ਉਹਨਾਂ ਨੂੰ ਟੀਚਾ ਹਾਸਲ ਕਰਨ 'ਚ ਕਈ ਦਿੱਕਤਾਂ ਆਉਂਦੀਆਂ ਹਨ। ਜੋ ਸਮਾਂ ਬੀਤ ਚੁੱਕਿਆ ਹੈ ਤੇ ਤੁਸੀਂ ਗਵਾ ਦਿੱਤਾ ਹੈ, ਉਹੀ ਤੁਹਾਨੂੰ ਅੱਜ ਪਰੇਸ਼ਾਨ ਕਰ ਰਿਹਾ ਹੈ।
ਨੰਬਰ 3, ਗਲਤ ਸੰਗਤ। ਜਵਾਨੀ ਵਿੱਚ ਗਲਤ ਸੰਗਤ ਤੇ ਬੁਰੀ ਆਦਤ ਇਨਸਾਨ ਨੂੰ ਬਰਬਾਦੀ ਵੱਲ ਲੈ ਜਾਂਦੀ ਹੈ। ਨਸ਼ਾ, ਜੂਆ ਤੇ ਗਲਤ ਰਿਸ਼ਤੇ ਇਨਸਾਨ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਖਰਾਬ ਕਰ ਦਿੰਦੇ ਹਨ ਤੇ ਇਹੀ ਤੁਸੀਂ ਕੀਤਾ ਹੈ। ਇਸ ਲਈ ਅੱਜ ਤੁਸੀਂ ਇਸ ਸਥਿਤੀ ਵਿੱਚ ਪਹੁੰਚੇ ਹੋ। ਮੋਹਨੀ ਨੇ ਕਿਹਾ, ਹੁਣ ਮੈਂ ਤੁਹਾਡੇ ਨਾਲ ਤੁਹਾਡੀਆਂ ਇੱਛਾਵਾਂ ਪੂਰਤੀ ਨਹੀਂ ਕਰ ਸਕਦੀ। ਹੁਣ ਸਾਡੀ ਉਮਰ ਵੀ ਹੋ ਚੁੱਕੀ ਹੈ ਤੇ ਹੁਣ ਸਾਡਾ ਸਮਾਂ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਭਗਵਾਨ ਦੀ ਸੇਵਾ ਵਿੱਚ ਲਗਾਈਏ। ਇਹੀ ਸਾਡੀ ਆਤਮਾ ਨੂੰ ਸ਼ਾਂਤੀ ਤੇ ਮੋਕਸ਼ ਦੇਵੇਗਾ। ਇਨਸਾਨ ਪਹਿਲਾਂ ਬ੍ਰਹਮਚਾਰੀ ਰਹਿੰਦਾ ਹੈ, ਫਿਰ ਵਿਆਹੁਤਾ ਜੀਵਨ ਵਿੱਚ ਪ੍ਰਵੇਸ਼ ਕਰਦਾ ਹੈ। ਇਸ ਤੋਂ ਬਾਅਦ ਉਹ ਪੁੱਤ ਤੇ ਬਹੂ ਦੀ ਕਾਮਨਾ ਕਰਦਾ ਹੈ। ਬਿਰਧ ਅਵਸਥਾ ਵਿੱਚ ਵਾਪਸ ਉਸੇ ਬ੍ਰਹਮਚਾਰੀ ਜੀਵਨ ਵਿੱਚ ਜਾਣਾ ਚਾਹੀਦਾ ਹੈ ਜਿੱਥੋਂ ਉਹਨਾਂ ਨੇ ਵਿਆਹੁਤਾ ਜੀਵਨ ਦੀ ਸ਼ੁਰੂਆਤ ਕੀਤੀ ਸੀ। ਹੁਣ ਸਾਨੂੰ ਵੀ ਇਹ ਜੀਵਨ ਜੀਣ ਦੀ ਜ਼ਰੂਰਤ ਹੈ। ਪੂਜਾ ਪਾਠ, ਭਜਨ ਕੀਰਤਨ ਤੇ ਭਗਵਾਨ ਦੀ ਸੇਵਾ ਹੀ ਸਾਡਾ ਫਰਜ਼ ਹੈ। ਮੋਹਨੀ ਨੇ ਦ੍ਰਿੜਤਾ ਨਾਲ ਕਿਹਾ, ਮੈਂ ਹੁਣ ਆਪਣੇ ਜੀਵਨ ਨੂੰ ਬਰਬਾਦ ਨਹੀਂ ਹੋਣ ਦੇਣਾ ਚਾਹੁੰਦੀ। ਜਿਸ ਤਰ੍ਹਾਂ ਤੁਸੀਂ ਆਪਣੀ ਜਵਾਨੀ 'ਚ ਆਪਣੀ ਤਾਕਤ ਤੇ ਸਮਾਂ ਬਰਬਾਦ ਕੀਤਾ ਹੈ, ਹੁਣ ਬਜ਼ੁਰਗ ਅਵਸਥਾ 'ਚ ਮੈਂ ਇਸ ਤਰ੍ਹਾਂ ਨਹੀਂ ਕਰਾਂਗੀ। ਮੈਨੂੰ ਯਕੀਨ ਹੈ ਕਿ ਭਗਵਾਨ ਸਾਡੀ ਮਦਦ ਜ਼ਰੂਰ ਕਰਨਗੇ। ਹੁਣ ਇਹੀ ਸਮਾਂ ਹੈ ਕਿ ਅਸੀਂ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜੀਏ। ਇੰਦਰ ਨੇ ਕਿਹਾ, ਹੇ ਗਰੁੜ, ਇਹ ਕਹਾਣੀ ਮਾਨਵ ਜਾਤੀ ਲਈ ਇੱਕ ਸਬਕ ਹੈ। ਜੋ ਲੋਕ ਆਪਣੀ ਜਵਾਨੀ ਬਰਬਾਦ ਕਰਦੇ ਹਨ ਤੇ ਬੁਢਾਪੇ 'ਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਸਿੱਖਿਆ, ਮਿਹਨਤ ਤੇ ਸਹੀ ਸੰਗਤ ਹੀ ਮਨੁੱਖ ਦੀ ਜ਼ਿੰਦਗੀ ਨੂੰ ਸਫਲ ਬਣਾਉਂਦੇ ਹਨ। ਜੇਕਰ ਇਨਸਾਨ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦਾ ਹੈ ਤਾਂ ਉਹਨਾਂ ਦੀ ਜ਼ਿੰਦਗੀ ਦੁੱਖਾਂ ਤੇ ਮੁਸ਼ਕਲਾਂ ਨਾਲ ਭਰ ਜਾਂਦੀ ਹੈ। ਇਹ ਕਥਾ ਮਨੁੱਖ ਦੇ ਵਿਵਹਾਰ ਤੇ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਡੂੰਘਾਈ ਨਾਲ ਸਮਝਾ ਰਹੀ ਹੈ। ਜਦ ਮੋਹਨੀ ਨੇ ਆਪਣੇ ਪਤੀ ਅਰੁਣ ਨੂੰ ਕਿਹਾ ਕਿ ਉਹ ਹੁਣ ਉਹਨਾਂ ਦਾ ਸਾਥ ਨਹੀਂ ਦੇਵੇਗੀ ਤੇ ਉਹ ਆਪਣੇ ਫੈਸਲੇ ਤੇ ਡਟੀ ਰਹੀ। ਉਸ ਦਾ ਇੱਕਮਾਤਰ ਉਦੇਸ਼ ਸੀ ਆਪਣੇ ਬੱਚਿਆਂ ਦਾ ਵਿਆਹ ਤੇ ਪਰਿਵਾਰ ਦੀ ਭਲਾਈ। ਉਸਨੇ ਅਰੁਣ ਨੂੰ ਕਿਹਾ ਕਿ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਭਗਵਾਨ ਸਾਡੀ ਮਦਦ ਜ਼ਰੂਰ ਕਰੇਗਾ। ਕੁਝ ਸਮੇਂ ਬਾਅਦ ਮੋਹਨੀ ਨੂੰ ਇੱਕ ਬੁੱਢੀ ਔਰਤ ਮਿਲੀ। ਉਹ ਔਰਤ ਇਕੱਲੀ ਸੀ ਤੇ ਉਸਦੇ ਕੋਲ ਕੋਈ ਔਲਾਦ ਵੀ ਨਹੀਂ ਸੀ। ਉਸਨੇ ਮੋਹਨੀ ਨੂੰ ਕਿਹਾ, ਧੀਏ, ਮੇਰੇ ਕੋਲ ਜੋ ਵੀ ਧਨ ਹੈ ਉਹ ਮੈਂ ਤੈਨੂੰ ਦੇ ਰਹੀ ਹਾਂ। ਮੈਨੂੰ ਸਿਰਫ ਦੋ ਸਮੇਂ ਦੀ ਰੋਟੀ ਚਾਹੀਦੀ ਹੈ। ਬਦਲੇ ਵਿੱਚ ਮੈਂ ਤੇਰੇ ਘਰ 'ਚ ਰਹਾਂਗੀ ਤੇ ਤੇਰੇ ਪਰਿਵਾਰ ਦਾ ਹਿੱਸਾ ਬਣਾਂਗੀ। ਮੋਹਨੀ ਨੇ ਉਸ ਬੁੱਢੀ ਔਰਤ ਨੂੰ ਸਹਾਰਾ ਦਿੱਤਾ। ਇਸ ਤਰ੍ਹਾਂ ਉਸ ਬੁੱਢੀ ਦੇ ਧਨ ਨਾਲ ਉਸਦੇ ਪਰਿਵਾਰ ਦੀ ਸਥਿਤੀ ਵਿੱਚ ਸੁਧਾਰ ਹੋ ਗਿਆ। ਉਸ ਬੁੱਢੀ ਔਰਤ ਦੀ ਮਦਦ ਨਾਲ ਅਰੁਣ ਤੇ ਮੋਹਿਨੀ ਨੇ ਆਪਣੇ ਬੱਚਿਆਂ ਦੇ ਵਿਆਹ ਕਰ ਦਿੱਤੇ। ਘਰ 'ਚ ਧਨ ਜਾਇਦਾਦ ਆਉਣ ਤੋਂ ਬਾਅਦ ਪਰਿਵਾਰ 'ਚ ਖੁਸ਼ਹਾਲੀ ਆ ਗਈ। ਹੁਣ ਸਾਰੇ ਆਰਾਮ ਨਾਲ ਰਹਿਣ ਲੱਗੇ। ਪਰ ਇਸ ਦੌਰਾਨ ਅਰੁਣ ਦਾ ਸੁਭਾਅ ਬਦਲਣ ਲੱਗਿਆ। ਮੋਹਿਨੀ ਤੋਂ ਉਸਦੀ ਦੂਰੀ ਨੇ ਉਸ ਨੂੰ ਫਿਰ ਤੋਂ ਗਲਤ ਰਸਤੇ ਤੇ ਪਾ ਦਿੱਤਾ ਸੀ। ਮੋਹਿਨੀ ਨੇ ਆਪਣੇ ਪਤੀ ਦੇ ਨਾਲ ਰਹਿਣ ਤੋਂ ਮਨਾ ਕਰ ਦਿੱਤਾ। ਇਹ ਅਰੁਣ ਲਈ ਇਹ ਸਹਿਣ ਕਰਨਾ ਔਖਾ ਸੀ। ਅਰੁਣ ਹੌਲੀ-ਹੌਲੀ ਇੱਕ ਦੂਜੀ ਔਰਤ ਦੇ ਜਾਲ ਵਿੱਚ ਫਸ ਗਿਆ। ਉਹ ਝੂਠ ਤੇ ਧੋਖੇ ਦੇ ਰਸਤੇ ਤੇ ਚੱਲ ਪਿਆ ਸੀ। ਦੋਸਤੋ, ਇਸ ਕਥਾ ਦਾ ਇਹ ਸਾਰ ਹੈ ਕਿ ਕਿਸੇ ਵੀ ਸੰਬੰਧ 'ਚ ਸੰਤੁਲਨ ਬਣਾਏ ਰੱਖਣਾ ਜ਼ਰੂਰੀ ਹੈ। ਜਿਸ ਤਰ੍ਹਾਂ ਮੋਹਿਨੀ ਨੇ ਅਰੁਣ ਦਾ ਸਾਥ ਛੱਡ ਦਿੱਤਾ, ਇਹ ਉਹ ਸਹਿ ਨਾ ਕਰ ਸਕਿਆ। ਪਤੀ ਨੂੰ ਸੁਧਾਰਨ ਲਈ ਧੀਰਜ ਤੇ ਸਮਝਦਾਰੀ ਦੀ ਜ਼ਰੂਰਤ ਹੁੰਦੀ ਹੈ। ਜੋ ਔਰਤਾਂ ਆਪਣੇ ਪਤੀ ਦਾ ਅਚਾਨਕ ਤਿਆਗ ਕਰ ਦਿੰਦੀਆਂ ਹਨ, ਉਹ ਅਣਜਾਣੇ 'ਚ ਉਹਨਾਂ ਨੂੰ ਗਲਤ ਰਸਤੇ ਤੇ ਧੱਕ ਦਿੰਦੀਆਂ ਹਨ। ਇਹ ਗਲਤ ਫੈਸਲਾ ਪੂਰੇ ਪਰਿਵਾਰ ਨੂੰ ਬਰਬਾਦ ਕਰ ਸਕਦਾ ਹੈ। ਹਰ ਔਰਤ ਨੂੰ ਇਹ 3 ਗੱਲਾਂ ਹਮੇਸ਼ਾ ਧਿਆਨ ਰੱਖਣੀਆਂ ਚਾਹੀਦੀਆਂ ਹਨ ਤਾਂ ਜੋ ਉਸਦਾ ਪਰਿਵਾਰ ਤੇ ਪਤੀ ਸਹੀ ਰਸਤੇ ਤੇ ਰਹਿਣ। ਨੰਬਰ 1, ਔਰਤਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਪਤੀ ਦੇ ਨਾਲ ਰਹਿਣ, ਨਾ ਕਿ ਉਹਨਾਂ ਦਾ ਤਿਆਗ ਕਰਨ। ਜੇਕਰ ਉਹ ਇਸ ਤਰ੍ਹਾਂ ਕਰਦੀਆਂ ਹਨ ਤਾਂ ਉਹਨਾਂ ਦੇ ਆਪਣੇ ਰਿਸ਼ਤੇ 'ਚ ਭਾਵਨਾਤਮਕ ਦੂਰੀ ਮਹਿਸੂਸ ਹੁੰਦੀ ਹੈ। ਇਸ ਤਰ੍ਹਾਂ ਨਾਲ ਮਰਦ ਪਰਾਈ ਔਰਤ ਵੱਲ ਆਕਰਸ਼ਿਤ ਹੋ ਸਕਦਾ ਹੈ। ਨੰਬਰ 2, ਔਰਤਾਂ ਪਤੀ ਦੀ ਇੱਛਾ ਦਾ ਸਨਮਾਨ ਕਰਨ। ਜੇਕਰ ਕੋਈ ਔਰਤ ਆਪਣੇ ਪਤੀ ਦੀ ਇੱਛਾ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰਦੀ ਹੈ ਤੇ ਉਸ ਤੋਂ ਦੂਰੀ ਬਣਾ ਕੇ ਰੱਖਦੀ ਹੈ, ਤਾਂ ਉਹਨਾਂ ਦੇ ਪਤੀ ਗਲਤ ਰਸਤੇ ਤੇ ਪੈ ਜਾਂਦੇ ਹਨ। ਪਰ ਜੋ ਔਰਤਾਂ ਆਪਣੇ ਪਤੀ ਦੀ ਇੱਜ਼ਤ ਕਰਦੀਆਂ ਹਨ, ਉਹ ਆਪਣੇ ਪਤੀ ਨੂੰ ਹੌਲੀ-ਹੌਲੀ ਸਹੀ ਰਸਤੇ ਤੇ ਲੈ ਆਉਂਦੀਆਂ ਹਨ। ਉਹ ਪਰਿਵਾਰ ਤੇ ਸਮਾਜ ਦੋਨਾਂ ਲਈ ਆਦਰਸ਼ ਬਣ ਜਾਂਦੀਆਂ ਹਨ। ਪਤੀ ਨੂੰ ਸਹੀ ਰਸਤਾ ਦਿਖਾਉਣ ਦਾ ਫਰਜ਼ ਔਰਤ ਦਾ ਹੀ ਹੁੰਦਾ ਹੈ। ਨੰਬਰ 3, ਜੇਕਰ ਕੋਈ ਮਰਦ ਗਲਤ ਰਸਤੇ ਤੇ ਚੱਲ ਪਿਆ ਹੈ ਤਾਂ ਔਰਤ ਦਾ ਫਰਜ਼ ਹੁੰਦਾ ਹੈ ਕਿ ਉਹ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ, ਚੰਗੀ ਸੰਗਤ ਵਿੱਚ ਲੈ ਕੇ ਜਾਵੇ, ਧਾਰਮਿਕ ਸਥਾਨਾਂ ਤੇ ਲੈ ਕੇ ਜਾਵੇ। ਇਹ ਸਾਰੇ ਤਰੀਕੇ ਹਨ ਜੋ ਕਿਸੇ ਵੀ ਵਿਅਕਤੀ ਨੂੰ ਸੁਧਾਰ ਸਕਦੇ ਹਨ। ਔਰਤ ਨੂੰ ਆਪਣੇ ਪਤੀ ਦੀ ਕਮਜ਼ੋਰੀ ਨੂੰ ਸਮਝਦੇ ਹੋਏ ਉਸ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਣਾ ਚਾਹੀਦਾ ਹੈ, ਪਰ ਇਹ ਕੋਸ਼ਿਸ਼ ਧੀਰਜ ਤੇ ਸਮਝਦਾਰੀ ਨਾਲ ਕਰਨੀ ਚਾਹੀਦੀ ਹੈ। ਦੇਵਰਾਜ ਇੰਦਰ ਨੇ ਕਿਹਾ, ਪਤੀ ਪਤਨੀ ਦੋਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਦਾ ਰਿਸ਼ਤਾ ਇੱਕ ਦੂਜੇ ਦੀ ਤਾਕਤ ਹੈ। ਜੇਕਰ ਦੋਨਾਂ ਚੋਂ ਕੋਈ ਵੀ ਆਪਣੇ ਫਰਜ਼ਾਂ ਨੂੰ ਭੁੱਲ ਗਿਆ ਹੈ ਤਾਂ ਪਰਿਵਾਰ ਬਰਬਾਦ ਹੋ ਸਕਦਾ ਹੈ। ਔਰਤ ਨੂੰ ਇਹ ਨਹੀਂ ਸੋਚਣਾ ਚਾਹੀਦਾ ਹੈ ਕਿ ਸਿਰਫ ਭਗਵਾਨ ਦਾ ਭਜਨ ਹੀ ਕਾਫੀ ਹੈ, ਜਦ ਕਿ ਉਸਦਾ ਪਤੀ ਜਦੋਂ ਗਲਤ ਰਸਤੇ ਤੇ ਚਲਾ ਜਾਵੇ ਤਾਂ ਭਗਵਾਨ ਦੀ ਭਗਤੀ ਦੇ ਨਾਲ-ਨਾਲ ਆਪਣੇ ਪਰਿਵਾਰ ਤੇ ਪਤੀ ਦੀ ਦੇਖਭਾਲ ਕਰਨਾ ਵੀ ਓਨਾ ਹੀ ਖਾਸ ਹੁੰਦਾ ਹੈ। ਇੰਦਰ ਨੇ ਅੱਗੇ ਕਿਹਾ ਕਿ ਜੋ ਮਰਦ ਆਪਣੀ ਝੌਂਪੜੀ 'ਚ ਪਰਾਈ ਔਰਤ ਦੇ ਨਾਲ ਮਿਲਦਾ ਜੁਲਦਾ ਸੀ, ਉਹ ਮਰਦ ਉਹੀ ਅਰੁਣ ਸੀ। ਅਰੁਣ ਆਪਣੇ ਜੀਵਨ ਸਾਥੀ ਪ੍ਰਤੀ ਉਦਾਸੀਨ ਹੋ ਗਿਆ ਸੀ ਤੇ ਪਰਾਈ ਔਰਤ ਦੇ ਚੱਕਰ ਵਿੱਚ ਪੈ ਗਿਆ ਸੀ ਤੇ ਇਹ ਉਸਦੀ ਬਰਬਾਦੀ ਦਾ ਕਾਰਨ ਬਣਿਆ। ਦੋਸਤੋ, ਇਹ ਕਥਾ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਔਰਤ ਨੂੰ ਆਪਣੇ ਪਤੀ ਦਾ ਇੱਕਦਮ ਤਿਆਗ ਨਹੀਂ ਕਰਨਾ ਚਾਹੀਦਾ, ਸਗੋਂ ਉਸ ਨੂੰ ਧੀਰਜ ਤੇ ਸਮਝਦਾਰੀ ਨਾਲ ਸਹੀ ਰਸਤੇ ਤੇ ਲਿਆਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਵਾਲੀਆਂ ਔਰਤਾਂ ਨਾ ਸਿਰਫ ਆਪਣੇ ਪਰਿਵਾਰ ਨੂੰ ਬਚਾਉਂਦੀਆਂ ਹਨ, ਬਲਕਿ ਸਮਾਜ ਵਿੱਚ ਵੀ ਚੰਗੀਆਂ ਮੰਨੀਆਂ ਜਾਂਦੀਆਂ ਹਨ। ਗਰੁੜ ਨੇ ਇਹ ਕਥਾ ਸੁਣਨ ਤੋਂ ਬਾਅਦ ਖੁਸ਼ ਹੋ ਕੇ ਕਿਹਾ, ਹੇ ਦੇਵਰਾਜ, ਤੁਸੀਂ ਮੇਰੇ ਸਾਰੇ ਪ੍ਰਸ਼ਨਾਂ ਦੇ ਜਵਾਬ ਦੇ ਦਿੱਤੇ। ਹੁਣ ਮੈਂ ਇਸ ਗਿਆਨ ਨੂੰ ਧਰਤੀ ਲੋਕ ਤੇ ਲਿਜਾ ਕੇ ਮਾਨਵ ਜਾਤੀ ਦੇ ਕਲਿਆਣ ਲਈ ਉਪਯੋਗ ਕਰਾਂਗਾ। ਦੋਸਤੋ, ਇਹ ਕਥਾ ਸਿਖਾਉਂਦੀ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਸਿਰਫ ਇਕੱਠੇ ਰਹਿਣ ਦਾ ਨਾਮ ਨਹੀਂ ਹੈ, ਬਲਕਿ ਇੱਕ ਦੂਜੇ ਨੂੰ ਸਮਝਣਾ, ਸਹਿਯੋਗ ਕਰਨਾ ਤੇ ਸਹੀ ਰਸਤੇ ਤੇ ਲਿਆਉਣ ਦਾ ਨਾਮ ਹੈ। ਜਿੱਥੇ ਸੰਤੁਲਨ ਤੇ ਤਾਲਮੇਲ ਹੁੰਦਾ ਹੈ, ਉਹੀ ਪਰਿਵਾਰ ਤੇ ਸਮਾਜ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਤਾਂ ਦੋਸਤੋ, ਤੁਹਾਨੂੰ ਅੱਜ ਦੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।